ਜੋ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਆਜ਼ਾਦ ਆਈਪੀਐਸ ਅਤੇ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫ਼ਰੀਦਕੋਟ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਇਹਦੀ ਲੜੀ ਦੇ ਤਹਿਤ ਸਾਡੇ ਕੱਲ੍ਹ SI Charanjit Singh, incharge CIA jaito, ਮੱਤਾ ਪਿੰਡ ਤੋਂ ਹਰੀਨੌਰ ਰੋਡ ਨੂੰ ਜਾ ਰਹੇ ਸੀ, ਤਾਂ ਜਦੋਂ ਸੂਏ ਕੋਲੇ ਪਹੁੰਚਿਆ ਤਾਂ ਉੱਥੇ ਇਹਨਾਂ ਨੂੰ ਇੱਕ ਚਿੱਟੇ ਰੰਗ ਦੀ ਇਨੋਵਾ ਗੱਡੀ ਖੜ੍ਹੀ ਦਿਖਾਈ ਦਿੱਤੀ। ਇਹਨਾਂ ਨੇ ਆਪਣੀ ਗੱਡੀ ਰੋਕ ਕੇ ਗੱਡੀ ਦੀ ਸਰਚ ਕੀਤੀ ਤਾਂ ਗੱਡੀ ਦੇ ਵਿੱਚ ਸੁਖਜਿੰਦਰ ਸਿੰਘ ਸਨ of Ravel Singh, ਪਿੰਡ ਮੋਹਰ ਸਿੰਘ ਵਾਲਾ, ਜ਼ਿਲ੍ਹਾ ਫਾਜ਼ਿਲਕਾ ਨਾਮ ਦਾ ਵਿਅਕਤੀ ਬੈਠਾ ਹੋਇਆ ਸੀ। ਜਦੋਂ ਗੱਡੀ ਦੀ ਥਾਰਲੀ ਸਰਚ ਕੀਤੀ ਤਾਂ ਗੱਡੀ ਦੇ ਗੇਅਰ ਦੇ ਲੀਵਰ ਪਾਸ 263 ਗ੍ਰਾਮ ਜਿਹੜੀ ਹੈਰੋਇਨ ਪਈ ਸੀ, ਉਹ ਬਰਾਮਦ ਹੋਈ ਹੈ। ਇਹਦੇ ਸੰਬੰਧ ਮੁਕੱਦਮਾ number 24/26 under section 21C NDPS Act PS Sadar Kotkapura ਦਰਜ ਰਜਿਸਟਰ ਕੀਤਾ ਜਾ ਚੁੱਕਾ ਹੈ। ਜਿਹਦਾ ਪਿਛਲਾ ਰਿਕਾਰਡ ਪੜਤਾਲ ਕਰਾਈ, ਇਹਦੇ ਖਿਲਾਫ ਪਹਿਲਾਂ ਵੀ ਦੋ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹਨ। ਅੱਜ ਉਹਨੂੰ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।